ਪੰਜਾਬ ਸਰਕਾਰ ਵੱਲੋਂ ਜਿਸ ਦਾ ਖੇਤ ਉਸ ਦੀ ਰੇਤ ਤਹਿਤ ਹੀ ਪਿੰਡ ਸਹਾਰਨਪੁਰ ਦੇ ਖੇਤਾਂ ਵਿੱਚੋਂ ਰੇਤ ਕੱਢੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰ ਨੇ ਜੋ ਪਾਲਿਸੀ ਬਣਾਈ ਸੀ ਕਿ ਜਿਸ ਦਾ ਖੇਤ ਉਸ ਦਾ ਰੇਤ, ਇਸ ਦੇ ਚਲਦਿਆਂ ਉਹਨਾਂ ਵੱਲੋਂ ਆਪਣੇ ਖੇਤਾਂ ਵਿੱਚੋਂ ਰੇਤਾ ਕੱਢਣ ਵਾਸਤੇ ਅੱਗੇ ਹੋਰ ਲੋਕਾਂ ਨੂੰ ਠੇਕੇ ਤੇ ਦੇ ਕੇ ਆਪਣੇ ਖੇਤ ਸਾਫ਼ ਕਰਵਾਏ ਜਾ ਰਹੇ ਹਨ, ਕਿਉਂਕਿ ਸਾਡੇ ਕੋਲ ਇਹ ਰੇਤ ਖੇਤਾਂ ਵਿੱਚੋਂ ਕੱਢਣ ਵਾਸਤੇ ਕੋਈ ਸਾਧਨ ਨਹੀਂ ਹੈ, ਜਿਸ ਕਰਕੇ ਅਸੀਂ ਇਹ ਕੰਮ ਜਿਨ੍ਹਾਂ ਲੋਕਾਂ ਕੋਲੋਂ ਸਾਧਨ ਹਨ ਅੱਗੇ ਠੇਕੇ ਤੇ ਦੇ ਕੇ ਆਪਣੇ ਖੇਤਾਂ ਦੀ ਸਫਾਈ ਕਰਵਾ ਰਹੇ ਹਾਂ। ਉਹਨਾਂ ਕਿਹਾ ਕਿ ਜੇ ਅਸੀਂ ਆਪਣੇ ਖੇਤ ਖੁਦ ਸਾਫ਼ ਕਰਾਂਗੇ ਤਾਂ ਸਾਨੂੰ ਕਈ ਸਾਲ ਲੱਗ ਜਾਣਗੇ, ਜਦਕਿ ਸਰਕਾਰ ਨੇ ਇਹ ਰੇਤਾ ਕੱਢਣ ਵਾਸਤੇ ਜੋ ਸਮਾਂ ਦਿੱਤਾ ਹੈ, ਉਸ ਵਿੱਚ ਇਹ ਰੇਤਾ ਅਸੀਂ ਆਪਣੇ ਖੇਤਾਂ ਵਿੱਚੋਂ ਕਿਸੇ ਵੀ ਤਰੀਕੇ ਖੁਦ ਨਹੀਂ ਕੱਢ ਸਕਦੇ। ਪਰ ਕੁਝ ਲੋਕਾਂ ਵੱਲੋਂ ਇਸ ਨੂੰ ਮਾਈਨਿੰਗ ਦਾ ਨਾਮ ਦਿੱਤਾ ਜਾ ਰਿਹਾ ਹੈ, ਜੋ ਸਰਾਸਰ ਗਲਤ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਇਹ ਰੇਤਾ ਕੱਢਣ ਵਾਸਤੇ ਸਾਨੂੰ ਪਰਮਿਸ਼ਨ ਦਿੱਤੀ ਗਈ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਜੀਤ ਸਿੰਘ, ਪਿੰਡ ਸਹਾਰਨਪੁਰੋਂ। ਇਸ ਪਿੰਡ ਸਹਾਰਨਪੁਰ ਦਾ ਰਕਬਾ ਹੈਗਾ ਸਾਰਾ ਸਾਹਮਣੇ ਜੋ ਵੀ ਤੁਹਾਨੂੰ ਦਿਖ ਰਿਹਾ, 20 ਤੋਂ 25 ਕਿੱਲੇ ਰਕਬਾ ਹੈਗਾ, ਜੋ ਕਿ ਇੱਥੇ ਕਿਸੇ ਟਾਈਮ ਫਸਲ ਹੁੰਦੀ ਸੀਗੀ ਹੜ੍ਹਾਂ ਤੋਂ ਪਹਿਲਾਂ। ਜੋ 25 ਸਤੰਬਰ ਨੂੰ ਹੜ੍ਹ ਆਇਆ ਆ, ਹੜ੍ਹਾਂ ਦੇ ਕਾਰਨ ਸਾਡੀਆਂ ਫਸਲਾਂ ਬਰਬਾਦ ਹੋ ਗਈਆਂ। ਤੁਸੀਂ ਸਾਹਮਣੇ ਕਮਾਦ ਦੇਖ ਸਕਦੇ ਹੋ, ਇੱਧਰ ਚਾਰਾ ਸੀਗਾ ਔਰ ਇੱਧਰ ਵੀ ਸਭ ਚਾਰਾ ਸੀਗਾ, ਜੋ ਸਾਰਾ ਹੀ ਨੁਕਸਾਨ ਨਾਲ ਰੁੜ ਗਿਆ ਹੜ੍ਹਾਂ ਦੀ ਮਾਰ ਨਾਲ। ਉਸ ਤੋਂ ਬਾਅਦ ਸਾਡੀ ਜ਼ਮੀਨਾਂ ਵਿੱਚ 3 ਤੋਂ 4 ਫੁੱਟ ਰੇਤਾ ਪੈ ਗਈ ਆ, ਰਾਵੀ ਨਦੀ ਨਾਲ ਹੋਣ ਕਰਕੇ ਸਾਰਾ ਰੇਤਾ ਭਰਨ ਨਾਲ। ਜੋ ਸਰਕਾਰ ਨੇ ਪਾਲਿਸੀ ਕੱਢੀ ਸੀਗੀ ਕਿ ਜਿਸ ਦੀ ਖੇਤ ਉਸ ਦੀ ਰੇਤ, ਉਹਦੇ ਤਹਿਤ ਆਪਾਂ ਨੇ ਆਪਣੇ ਪਿੰਡ ਸਾਰੇ ਕਿਸਾਨਾਂ ਨੇ ਬੈਠ ਕੇ ਸਾਰਿਆਂ ਨੇ ਇੱਕ ਸਰਬ ਸਾਂਝਾ ਮਤਾ ਪਾਸ ਕੀਤਾ ਸੀਗਾ ਕਿ ਆਪਾਂ ਪਿੰਡੋਂ ਰੇਤ ਚੁਕਵਾਉਣੀ ਆ, ਜ਼ਮੀਨਾਂ ਸਾਫ਼ ਕਰਵਾਉਣੀਆਂ, ਜੋ ਕਿ ਸਰਕਾਰ ਦੇ ਹੁਕਮਾਂ ਦੇ ਅਧੀਨ ਸੀਗਾ। ਉਸ ਦੇ ਥਰੂ ਆਪਾਂ ਕੰਮ ਕਰ ਰਹੇ ਹਾਂ, ਪਰ ਕੁਝ ਨਾ ਗਲਤ ਅਨਸਰ ਇੱਥੇ ਆਣ ਕੇ ਗਲਤ ਵੀਡੀਓ ਪਾ ਰਹੇ ਆ ਕਿ ਉਹ ਪਿੰਡ ਵਿੱਚ ਗਲਤ ਮਾਈਨਿੰਗ ਹੋ ਰਹੀ ਆ ਜਾਂ ਟੋਏ ਪਵਾ ਰਹੇ ਆ। ਭਾਈ, ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਦੋ ਟਾਈਮ ਮਾਈਨਿੰਗ ਅਫਸਰ ਆਉਂਦੇ ਆ, ਉਹਨਾਂ ਦੇ ਜੇਈ ਆਉਂਦੇ ਆ। ਅੱਜ ਐਸਡੀਐਮ ਸਾਹਿਬ ਵੀ ਆਏ ਸੀਗੇ, ਜਿਨ੍ਹਾਂ ਨੇ ਸਾਰਾ ਹੀ ਮੁਆਇਨਾ ਕੀਤਾ ਔਰ ਕਿਤੇ ਵੀ ਕੋਈ ਵੀ ਨੁਕਸ ਨਹੀਂ ਕੱਢਿਆ, ਸਭ ਓਕੇ ਰਿਪੋਰਟ ਆ। ਤੇ ਆਪਾਂ ਸਰਕਾਰ ਦਾ ਧੰਨਵਾਦ ਹੀ ਕਰਨਾ ਚਾਹੁੰਦੇ ਕਿ ਸਾਨੂੰ ਉਹਨਾਂ ਨੇ ਜੋ ਮੌਕਾ ਦਿੱਤਾ ਮਾਈਨਿੰਗ ਕਰਨ ਦਾ, ਤੇ ਚੰਗੇ ਪੈਸੇ ਮਿਲਦੇ ਜ਼ਿਮੀਂਦਾਰਾਂ ਨੂੰ, ਉਹਨਾਂ ਦੀ ਜ਼ਮੀਨਾਂ ਪੱਧਰੀਆਂ ਹੋ ਰਹੀਆਂ, ਤਾਂ ਜੋ ਫਿਰ 1-2 ਸਾਲ ਨੂੰ ਉਹਨਾਂ ਦੀ ਜ਼ਮੀਨ ਵਾਹੀਯੋਗ ਹੋ ਜੇ, ਤੇ ਆਪਾਂ ਸਰਕਾਰ ਦਾ ਧੰਨਵਾਦ ਕਰਦੇ।
ਹਾਂਜੀ, ਮੈਂ ਸਾਬਕਾ ਸਰਪੰਚ ਸਾਦਾ ਦੇਵੀ, ਪਿੰਡ ਸਹਾਰਨਪੁਰ ਤੋਂ। ਮੈਂ ਆਪਣੀ, ਮੇਰੀ 4 ਕਿੱਲੇ ਪੈਲੀ ਹੈ, ਜਿਹਦੇ ਵਿੱਚ ਪਿਛਲੇ ਸਭ ਰੁੜ ਗਈ ਹੈ, ਫਸਲ ਫੁਸਲ ਜਿਹੜੀ ਹੈਗੀ ਸਾਰੀ ਰੁੜ ਰੜ ਗਈ ਹੈ। ਪਰ ਬੱਚੇ ਪਾਲਣ ਖਾਤਰ ਅਸੀਂ ਜਿਹੜੀ ਰੇਤ ਪਈ ਹੈ, ਅਸੀਂ ਚੁਕਾਣਾ ਚਾਹੁੰਦੇ ਹਾਂ। ਬਾਕੀ ਇਹ ਫਿਰ ਅਸੀਂ ਆਪਣੇ ਬੱਚੇ ਪਾਲਣੇ ਆ।
ਚਾਰ ਅਸੀਂ ਦੇਰ ਜੇਠ ਆ, ਮੇਰੇ ਜਿਹੜੇ ਨੇ ਤਿੰਨ ਦੇਰ ਜੇਠ ਭਰਾ ਨੇ, ਅੱਗੇ ਉਹਨਾਂ ਦੇ ਬੱਚੇ ਅੱਗੇ ਆ, ਬੱਚੇ ਕਿੱਥੋਂ ਪਾਲਣ ਜੇ ਜ਼ਮੀਨ ਦੇ ਵਿੱਚ, ਉਹ ਜ਼ਮੀਨ 'ਚੋਂ ਸਾਨੂੰ ਕੁਛ ਮਿਲੇਗਾ ਨਹੀਂ ਤੇ ਉਹ ਕਿੱਦਾਂ ਬੱਚੇ ਆਪਣੇ ਪਾਲਣਗੇ?
ਦੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਹੈ, ਮੈਂ ਪਿੰਡ ਸਹਾਰਨਪੁਰ ਦਾ ਨਿਵਾਸੀ ਹਾਂ। ਸਾਡੀ ਪੰਜਾਂ ਭਰਾਵਾਂ, ਛੇਆਂ ਭਰਾਵਾਂ ਦੀ ਇੱਥੇ 5 ਕਿੱਲੇ, 6 ਕਿੱਲੇ ਜ਼ਮੀਨ ਹੈਗੀ ਆ, ਜਿਹਦੇ ਵਿੱਚ ਅਸੀਂ ਪੱਠੇ ਲਾਉਂਦੇ ਹਾਂ, ਹੁਣ ਕਣਕ ਰਾਹੁੰਦੇ ਹਾਂ। 60 ਤੋਂ 70, 80 ਕੁਆਂਟਲ ਸਾਡੀ ਕਣਕ ਇੱਥੋਂ ਹੁੰਦੀ ਸੀਗੀ। ਇਸ ਵੇਲੇ ਹੜ੍ਹ ਦੀ ਵਜ੍ਹਾ ਨਾਲ ਸਾਡੀ ਜ਼ਮੀਨ ਬਿਲਕੁਲ ਖੇਤੀ ਤੋਂ ਬਿਨਾਂ ਬੇਕਾਰ ਹੋ ਗਈ ਹੈ। ਅਸੀਂ ਖੇਤੀ ਨਹੀਂ ਕਰ ਸਕਦੇ। 5-5 ਫੁੱਟ ਦਾ ਸਾਡੀ ਜ਼ਮੀਨ ਦੇ ਵਿੱਚ ਰੇਤਾ ਪੈ ਗਿਆ ਔਰ ਅਸੀਂ ਗੌਰਮੈਂਟ ਦੀ ਪਾਲਿਸੀ ਦੇ ਮੁਤਾਬਕ, ਜਿਸ ਤਰ੍ਹਾਂ ਦੀ ਗੌਰਮੈਂਟ ਨੇ ਪਾਲਿਸੀ ਕੱਢੀ ਸੀ, ਉਹਦੇ ਮੁਤਾਬਕ ਅਸੀਂ ਆਪਣੀ ਜ਼ਮੀਨ ਜੋ ਹੈ ਠੇਕੇਦਾਰਾਂ ਨੂੰ ਦੇ ਕੇ ਆਪਣੀ ਰੇਤ ਚੁਕਾ ਰਹੇ ਹਾਂ। ਇਹ ਰੇਤ ਚੁਕਾ ਰਹੇ ਹਾਂ ਗੌਰਮੈਂਟ ਪਾਲਿਸੀ ਦੇ ਮੁਤਾਬਕ। ਕੁਛ ਇੱਕ ਚੁਣਵੇਂ ਲੋਕ ਨੇ ਪਿੰਡ ਦੇ ਵਿੱਚੋਂ ਜਿਹੜੇ ਇਸ ਪਿੰਡ ਦੀ ਜਾਂ ਸਾਡੀਆਂ ਖੇਤਾਂ ਦੀਆਂ ਵੀਡੀਓ ਪਾ ਕੇ ਗਲਤ ਗੌਰਮੈਂਟ ਨੂੰ ਸਾਬਤ ਕਰਨ ਡਏ ਨੇ। ਉਹ ਜੋ ਗਲਤ ਸਾਬਤ ਕਰ ਰਹੇ ਨਾ, ਉਹ ਦੂਸਰੇ ਪਿੰਡ ਦਾ ਰਕਬਾ ਹੈਗਾ, ਜੋ ਕਿ ਰਕਵਾਲ ਔਰ ਗੱਜੂ ਦੇ ਵਿੱਚ ਪੈਂਦਾ ਹੈਗਾ। ਉਹਨਾਂ ਨੇ ਸਾਡੇ ਪਿੰਡ ਦੇ ਵਿੱਚ 3.5, 4 ਕਿੱਲੇ ਪੈਲੀ ਖਰੀਦੀ ਦੀ ਹੈ। ਉਹ ਆ ਕੇ ਟੋਏ ਪਾ ਗਏ ਨੇ ਤੇ ਸਾਡੇ ਪਿੰਡ ਨੂੰ ਬਦਨਾਮੀ ਹੋਣ ਮਿਲਣ ਡਈ ਹੈ। ਸਾਡੇ ਪਿੰਡ ਦੀ ਜ਼ਮੀਨ ਦੇ ਰਕਬੇ ਦੇ ਵਿੱਚ ਮਾਈਨਿੰਗ ਵਾਲਿਆਂ ਨੇ, ਪੁਲਿਸ ਮਹਿਕਮੇ ਨੇ ਔਰ ਸਾਰਿਆਂ ਨੇ ਆ ਕੇ ਚੈੱਕ ਕੀਤਾ, ਉਹਨਾਂ ਨੂੰ ਇਹਦੇ ਵਿੱਚ ਕੋਈ ਵੀ ਅਨਲੀਗਲ ਕੰਮ ਨਹੀਂ ਮਿਲਿਆ। ਅਸੀਂ ਅਨਲੀਗਲ ਕੰਮ ਕਿਉਂ ਕਰਾਂਗੇ ਜੇ ਗੌਰਮੈਂਟ ਨੇ ਸਾਨੂੰ ਫੈਸਿਲਿਟੀ ਦਿੱਤੀ ਹੈ ਤੇ ਅਸੀਂ ਗੌਰਮੈਂਟ ਦੇ ਅਧੀਨ ਹੋ ਕੇ ਆਪਣੀ ਜ਼ਮੀਨ ਨੂੰ ਉਹਨਾਂ ਦਾ ਕਹਿਣਾ ਮੰਨ ਕੇ ਆਪਣਾ ਕੰਮ ਕਰ ਰਹੇ ਹਾਂ। ਮੈਂ ਗੌਰਮੈਂਟ ਦਾ ਔਰ ਮਾਈਨਿੰਗ ਪ੍ਰਸ਼ਾਸਨ ਦਾ ਔਰ ਪੁਲਿਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਸਾਨੂੰ ਬਿਲਕੁਲ ਕੋਈ ਪਰੇਸ਼ਾਨੀ ਨਹੀਂ ਆ ਰਹੀ ਹੈ, ਸਾਡਾ ਕੰਮ ਠੀਕ ਠਾਕ ਚੱਲ ਰਿਹਾ।